ਮਰ ਜਾਣੇ ਨੇ ਕੱਲੇ ਕੁੱਕੜ ਹੀ ਰੱਖੇ ਆ ਉਹਦੇ ਵਾਸਤੇ, ਐ ਨਹੀਂ ਵੀ ਇੱਕ ਅੱਧੀ ਕੋਈ ਮੁਰਗੀ ਵੀ ਲਿਆ ਕੇ ਰੱਖ ਲਾਂ ਇੱਥੇ, ਕਦੇ ਮੇਰੇ ਵਰਗੀ ਵੀ ਕੋਈ ਆਂਡਾ ਉਂਡਾ ਖਾ ਲੈਂਦੀ ਹੈ ਬਣਾ ਕੇ, ਆਪਦੇ ਢਿੱਡ ਦੀ ਬਣ ਜਾਂਦੀ ਹੈ ਬਸ ਜਿਹੜੀ ਹੈ। ਆ ਬੜਾ ਸਿਆਪਾ ਇੱਕ ਤਾਂ ਪਾਣੀ।
ਝਾਤੀ।
ਹਾਏ ਵੇ ਮਰ ਜੇ ਤੂੰ, ਇਹ ਜਾ ਕਿੱਥੇ ਕੀ ਕਰਨ ਆਇਆ?
ਲੈ। ਕਿਉਂ, ਕੀ ਹੋਇਆ?
ਉਹ ਤੇਰਾ ਪਤੰਦਰ ਹਜੇ ਘਰੇ ਹੀ ਫਿਰਦਾ, ਕੰਮ ਤੇ ਅੱਜ ਗਿਆ ਨਹੀਂ ਹੈਗਾ।
ਤੇ ਫੇਰ ਕੀ ਆ, ਮੈਂ ਕੋ ਮੈਂ ਆਂਡੇ ਲੈਣਾ ਆ।
ਆਂਡੇ ਆ ਤੇਰੇ ਪਿਓ ਕੁੱਕੜ ਆ, ਕੁੱਕੜ ਆਂਡੇ ਦਿੰਦੇ ਹੁੰਦੇ ਆ? ਬੇਸ਼ਰਮ ਜਾਣਾ ਹੋਵੇ ਤਾਂ।
ਉਹ ਲੈ ਪਕਾ ਕਿਉਂ ਐਵੇਂ ਮਰੀ ਜਾਨੀ ਆ, ਕੀ ਹੋ ਜੂਗਾ ਐਵੇਂ?
ਤੇ ਇਹ ਇਹ ਆਂਡੇ ਦੇਣਗੇ?
ਹਾਂ,
ਇੰਨੀ ਕਿ ਤੈਨੂੰ ਸੂਹ ਰਹੇਗੀ। ਜਦ ਵਗ ਜਾ ਇੱਥੋਂ, ਅੱਜ ਉਹ ਘਰੇ ਹੀ ਫਿਰਦਾਗਾ।
ਓਏ ਕੁਛ ਨਹੀਂ ਕਹਿੰਦਾ। ਇੱਥੇ ਕੀ ਕਰਦੀ ਫਿਰਦੀ ਆ ਤੂੰ ਸੱਪਾਂ 'ਚ?
ਉਹ ਇੱਥੇ ਮੈਂ ਪਾਣੀ ਤੱਤਾ ਕਰਨਾ ਆ, ਪਾਥੀਆਂ ਚੱਕਣ ਆਈਆਂ ਲੱਕੜਾਂ।
ਜਦੋਂ ਮੈਂ ਤੇਰਾ ਗੁਲਾਮ ਆ, ਮੈਨੂੰ ਦੱਸ ਕੀ ਚਾਹੀਦਾ ਤੈਨੂੰ?
ਤੂੰ ਵਗ ਜਾ ਇੱਥੋਂ, ਤੂੰ ਨਾਲੇ ਤਾਂ ਮੈਨੂੰ ਮਰਵਾ ਦੇਂਗਾ ਉਹ ਤੋਂ, ਨਾਲੇ ਤੂੰ ਆਪ ਮਰੇਂਗਾ ਅੱਜ।
ਉਹ ਕੁਛ ਨਹੀਂ ਕਹਿੰਦਾ।
ਜਾ ਵੜਾ ਉਹ ਤੂੰ ਜਾ, ਚੱਲ ਇੱਥੋਂ ਜਾ।
ਚੱਲ ਫਿਰ ਇੱਕ ਵਾਰੀ ਤਾਂ।
ਤੈਨੂੰ ਸੁਣਦਾ ਨਹੀਂ ਮੈਂ ਤੈਨੂੰ ਕੀ ਕਹਿੰਦੀ? ਤੂੰ ਜਾ ਵੜਾ ਇੱਥੋਂ, ਮਰ ਜਾਣਾ, ਨਾਲੇ ਤਾਂ ਮੈਨੂੰ ਮਰਵਾਊਗਾ ਨਾਲੇ ਆਪ ਮਰੂਗਾ। ਤੂੰ ਜਾ ਵੜਾ।
ਉਹ ਜਦੋਂ ਅੱਗੇ ਨਹੀਂ ਇੰਨੇ ਵਾਰੀ ਮਿਲੇ, ਇਹਨੂੰ ਪਤਾ ਨਹੀਂ, ਵਾਸਤਾ ਨਹੀਂ ਕੋਈ ਲੱਗਦਾ। ਇੰਨੇ ਵਾਰੀ ਮਿਲੇ, ਦਿਨੇ ਮਿਲਿਆ, ਰਾਤ ਨੂੰ ਮਿਲਿਆ, ਪਤਾ ਲੱਗਦਾ ਇਹਨੂੰ ਕੁਛ?
ਅੱਜ ਅੱਜ ਉਹ ਘਰੇ ਹੀ ਆ ਪਿਓ ਤੇਰਾ, ਅੱਗੇ ਤਾਂ ਬਾਹਰ ਅੰਦਰ ਹੁੰਦਾ ਕਿਤੇ।
ਉਹ ਘਰੇ ਤੂੰ ਆ ਦੋ ਮਿੰਟ, ਮੇਰਾ ਜੀ ਉਹ ਕੋਈ ਨਹੀਂ ਜੀ ਕਰ।
ਤੂੰ ਆ ਕੇ ਤੂੰ ਤੈਨੂੰ ਸ਼ਰਮ ਨੀ, ਮੈਂ ਤੈਨੂੰ ਦੱਸਦਾ ਤੂੰ ਕਿਉਂ ਕਲੇਸ਼ ਕਰਾਉਣਾ ਘਰ ਦੇ ਵਿੱਚ?
ਉਹ ਕੁਛ ਨਹੀਂ ਹੁੰਦਾ ਇਹਦੇ।
ਜਾ ਵੜਾ ਤੂੰ, ਤੈਨੂੰ ਐਂ ਨੀ ਦਿਖਦਾ ਘਰੇ ਬਾਹਰ ਤੁਰਿਆ ਫਿਰਦਾ, ਜੇ ਆ ਗਿਆ ਮੈਨੂੰ ਮਾਰ ਦੂਗਾ ਇੱਥੇ ਹੁਣੇ।
ਉਹ ਨਹੀਂ ਮਾਰਦਾ, ਤੂੰ ਚੱਲ, ਮੈਂ ਸਮਾਨ ਚੱਕ ਕੇ ਲੈ ਕੇ ਚੱਲਾਂ।
ਨਹੀਂ ਮੈਂ ਤੂੰ ਜਦੋਂ ਨਹੀਂ ਹੁੰਦਾ ਉਦੋਂ ਦੀ ਗੱਲ ਹੋਰ ਹੁੰਦੀ ਹੈ।
ਤੂੰ ਮੈਂ ਆਖਿਆ ਉਹ ਤੂੰ ਉਹ ਤੂੰ ਐਵੇਂ ਡਰੀ ਜਾਂਦੀ ਆ, ਕੀ ਹੋ ਜਾਊਗਾ?
ਤੂੰ ਜਾ ਵੜਾ ਮੈਂ ਤੇ ਨਹੀਂ ਨਹੀਂ ਤੂੰ ਜਾ, ਮੈਨੂੰ ਮੈਂ ਮੈਨੂੰ ਪਤਾ ਉਹਦਾ ਕਿਵੇਂ ਹੈਗਾ ਕਿਵੇਂ ਨਹੀਂ।
ਉਹ ਮੈਂ ਤਰਸਿਆ ਪਿਆ, ਪੰਜ ਦਿਨ ਹੋ ਗਏ।
ਨਹੀਂ ਤਰਸਿਆ ਨਾ ਪਿਆ ਤੂੰ, ਮੈਂ ਜਾਣਦੀ ਹਾਂ ਉਹਦੇ ਸੁਭਾਅ ਨੂੰ, ਮਾਰ ਦੂਗਾ ਮੈਨੂੰ।
ਪਹਿਲਾਂ ਪਹਿਲਾਂ ਦੱਸ ਫਿਰ, ਕੱਲ ਨੂੰ ਮਿਲੇਗੀ?
ਅਬ ਤੂੰ ਇੱਥੋਂ ਨਿਕਲ ਪਹਿਲਾਂ, ਮੈਂ ਤੈਨੂੰ ਫਿਰ ਮਰ ਜਣਿਆ, ਤੈਨੂੰ ਮੈਂ ਫੋਨ ਲਾਉਣੀ, ਅੱਗੇ ਕਿਹੜਾ ਕਦੇ ਆਇਆ ਨਹੀਂ ਹੈਗਾ ਗਾ।
ਪਹਿਲਾਂ ਨਾ, ਮੈਨੂੰ ਦੱਸ ਪਹਿਲਾਂ, ਮਿਲੇਗੀ?
ਚੱਲ ਬਾਹਰ ਜਾ, ਫਿਰ ਮੈਂ ਤੈਨੂੰ ਫੋਨ ਲਾਉਣੀ ਉੱਥੇ।
ਚੱਲ ਪੱਕਾ ਨਾ?
ਆ ਪੱਕਾ ਲਾਉਂਗੀ, ਫੋਨ ਲਾਉਣੀ।
ਚੱਲ ਕੱਲ ਨੂੰ ਮਿਲੇਗੀ ਪੱਕਾ?
ਹਾਂ ਪੱਕਾ ਪੱਕਾ ਮੈਂ ਤੈਨੂੰ ਫੋਨ ਲਾਉਣੀ ਆ।
ਪੱਕਾ ਮੇਰੀ ਜਾਨ ਆ ਨਾ ਤੂੰ?
ਜਾਂ ਮੈਂ ਹੈਗੀ ਆ ਤੇਰੀ ਜਾਨ, ਪਰ ਹੁਣ ਜਾ ਵੜਾ।
ਹਾਂ, ਫਿਰ ਪ੍ਰੋਮਿਸ ਕਰ ਮੈਨੂੰ।
ਹਾਂ ਆ ਲੈ ਪੱਕਾ ਪ੍ਰੋਮਿਸ, ਹੁਣ ਜਾ ਵੜਾ, ਹੁਣ ਜਾ ਵੜਾ ਇੱਕ ਵਾਰੀ ਜਾ ਜਾ, ਮਾਰ ਦੂਗਾ ਮੈਨੂੰ ਜੇ ਆ ਗਿਆ ਤਾਂ ਉੱਤੇ।
ਠੀਕ ਹੈ।
ਪਤਾ ਨਹੀਂ ਕਿੱਧਰਲੇ ਪਾਸੋਂ ਨਿਕਲਿਆ ਆ ਇੱਕੇ ਦਮ ਹੀ। ਮੈਂ ਡਰ ਡਰ ਕੇ ਰਹੀ ਜਾਂਦੀ, ਅੱਜ ਇਹਨੂੰ ਝਾਤੀਆਂ ਦੀ ਬਣ ਗਈ ਆਉਣ ਸਾਰ। ਦੱਸ
ਆ ਕਿਹੜਾ ਬੋਲੀ ਜਾਂਦਾ ਯਾਰ? ਕਿਹੜਾ ਯਾਰ? ਕੌਣ ਸੀ? ਪ੍ਰੀਤ, ਕੌਣ ਸੀ?
ਉਹੀ ਸੀ ਰਾਤ ਨੂੰ ਜਿਹੜਾ ਤੁਹਾਡੇ ਕੋਲ ਪੈਗ ਪੁੱਗ ਲਾਉਣ ਆਉਂਦਾ ਹੁੰਦਾ ਸੱਤਾ।
ਕੀ ਕਹਿੰਦਾ ਸੀ?
ਮੈਨੂੰ ਲੱਗਦਾ ਹੁਣ ਵੀ ਪੀਤੀ ਸੀਗੀ। ਕਹਿੰਦਾ ਆਂਡੇ ਲੈਣ ਆਇਆ। ਮੈਂ ਕਿਹਾ ਤੇਰੇ ਪਿਓ ਕੁੱਕੜ ਕਿਹੜੇ ਆਂਡੇ ਦਿੰਦੇ ਹੁੰਦੇ ਆ?
ਤੇ ਮਿਲਾਇਆ ਨਹੀਂ ਮੈਨੂੰ, ਮੈਂ ਅੰਦਰ ਤਾਂ ਬੈਠਾ ਸੀ।
ਬਸ ਐਂ ਕਹਿ ਕੇ ਜਾ ਵੜਿਆ।
ਐਂ ਤਾਂ ਕਿਵੇਂ ਕਹਿ ਕੇ ਭੱਗ ਗਿਆ?
ਐਂ ਕਿਹਾ, ਹੋਰ ਉਹਨੇ ਕੀ ਕਹਿਤਾ?
ਗੱਲ ਕੋਈ ਹੋਰ ਹੈ।
ਗੱਲ ਹੋਰ ਕੀ ਹੋਣੀ ਆ? ਊਂ ਖਾਮਖਾ।
ਵੀਹ ਮਿੰਟ ਹੋ ਗਏ ਉਹਨੂੰ ਗੱਲਾਂ ਕਰੀ ਜਾਂਦੇ ਤੁਸੀਂ।
ਕਦੋਂ ਵੀਹ ਮਿੰਟ ਹੋ ਗਏ? ਹੁਣ ਤਾਂ ਹਜੇ ਆ ਕੇ ਮੈਨੂੰ ਕਹਿੰਦਾ ਆਂਡੇ ਲੈਣ ਆਇਆ। ਮੈਂ ਕਿਹਾ ਤੇਰੇ ਪਿਓ ਆਂਡੇ ਕਿਹੜੇ ਦਿੰਦੇ ਹੁੰਦੇ ਆ, ਕੁੱਕੜ? ਐਂ ਕਹਿ ਕੇ ਮੈਂ ਤੋਰਤਾ ਹੁਣ ਨਾਲ ਦੀ।
ਕਾਹਨੂੰ ਪਤਾ ਉਹਨੂੰ ਆਂਡੇ ਦੇ, ਮੇਰੇ ਕੋਲੇ ਹੀ ਬਹਿੰਦਾ ਉਹ।
ਫਿਰ ਮੈਨੂੰ ਨਹੀਂ ਪਤਾ ਹੈਗਾ ਇਹਨਾਂ ਗੱਲਾਂ ਦਾ, ਮੇਰੇ ਨਾਲ ਨਾ ਸਵੇਰੇ ਸਵੇਰੇ ਦਿਮਾਗ ਜਿਹਾ ਖਰਾਬ ਕਰੋ ਮੇਰਾ।
ਇੱਧਰ ਕੀ ਕਰਦੀ ਤੂੰ?
ਮੈਂ ਇੱਧਰ ਪਾਥੀਆਂ ਚੱਕਣ ਆਈ ਸੀ, ਪਾਣੀ ਗਰਮ ਕਰਨਾਗਾ, ਨਹਾਉਣਾ ਮੈਂ।
ਤੇ ਉਹ ਇੰਨਾ ਕੁਛ ਤਾਂ ਪਿਆ ਚੁੱਲ੍ਹੇ ਕੋਲੇ, ਉਹਦੇ ਨਾਲ ਪਾਣੀ ਨਹੀਂ ਗਰਮ ਹੁੰਦਾ।
ਨਹੀਂ, ਮੈਂ ਇੱਕ ਅੱਧੀ ਪਾਥੀ ਹੋਰ ਚੱਕਣ ਆਈ ਸੀ, ਮੈਂ ਕਿਹਾ ਮੈਂ ਪਾਣੀ ਤੱਤਾ ਕਰ ਲਾਂ। ਚੱਲ ਜ਼ਿਆਦਾ ਹੀ ਸ਼ੱਕ ਜਿਹਾ ਕਰਨ ਲੱਗ ਗਿਆ ਅੱਜ ਕੱਲ ਮੇਰੇ ਤੇ।
ਸ਼ੱਕ ਕਰਦਾ ਨਹੀਂ, ਕਰਾਉਣੀ ਐ। ਦਾਲ 'ਚ ਕੁਛ ਕਾਲਾ ਲੱਗਦਾ ਮੈਨੂੰ।
ਚੱਲ ਚੰਗਾ ਫਿਰ, ਕਾਲਾ ਦਾ ਕਾਲਾ ਸਹੀ, ਆਹੀ ਗੱਲਾਂ ਆਉਂਦੀਆਂ ਨੇ, ਹੋਰ ਤਾਂ ਕੋਈ ਚੱਜ ਦਾ ਕੰਮ ਨਹੀਂ ਆਉਂਦਾ ਤੁਹਾਨੂੰ।
ਕਰ ਲੂੰ ਪਤਾ ਹੱਥ ਨੇ, ਕੋਈ ਗੱਲ ਨਹੀਂ, ਉਹਨੂੰ ਵੀ ਆ ਜਾਂਦੇ।
ਕਰ ਲਿਓ ਫਿਰ ਚੰਗਾ, ਪੁੱਛ ਲਿਓ ਉਹਨੂੰ ਆਪਣੇ। ਮੇਰੇ ਤੇ ਲੱਗ ਗਏ ਇੰਨੇ ਹਵਾ ਕਰਨ ਜਦੋਂ ਜੀ ਕਰਦਾ।
ਪ੍ਰੀਤ, ਮੈਂ ਚੱਲਿਆ ਬਠਿੰਡੇ, ਮੈਨੂੰ ਪੰਜ ਛੇ ਵੱਜ ਜਾਣਗੇ, ਤੇ ਆ ਫੋਨ ਤੇ ਨਾ ਲੱਗੀ ਰਹੀ, ਆਸ਼ਕੀ ਲੱਗੀ ਰਹਿਣੀ ਕਰਨ ਇੱਥੇ ਤੇ।
ਅੱਛਾ, ਅੱਗੇ ਤਾਂ ਮੈਂ ਆਸ਼ਕੀ ਹੀ ਮਾਰਦੀ ਆ ਨਾ ਤੇਰੇ ਨਾਲ ਰਹਿ ਕੇ ਇੱਥੇ।
ਹੂੰ
ਜਾ ਵੜੋ, ਕੋਈ ਨਹੀਂ,
ਫੋਨ ਤੇ ਨਾ ਲੱਗੀ ਰਹੀ, ਮੈਂ ਤਾਂ ਦੱਸਤਾ, ਸੱਤ ਅੱਠ ਵੱਜ ਜਾਣੇ ਮੈਨੂੰ।
ਕੋਈ ਨਹੀਂ। ਮੈਨੂੰ ਲੱਗਦਾ ਇਹਨੂੰ ਤਾਂ ਸ਼ੱਕ ਹੋ ਗਿਆ ਬਹੁਤ ਜ਼ਿਆਦਾ। ਦੱਸਣਾ ਪਊਗਾ ਉਹਨੂੰ ਮੈਨੂੰ ਹੁਣ ਫੋਨ ਲਾ ਕੇ, ਤੇ ਕਿਤੇ ਹੋਰ ਨਾ ਜੱਬ ਖੜਾ ਕਰ ਦੇ ਨਵਾਂ ਹੀ। ਦੱਸ ਹੀ ਦਵਾਂ ਫੋਨ ਲਾ ਕੇ ਵੀ ਉਹਨੂੰ ਨਾ ਸ਼ੱਕ ਹੋ ਗਿਆ ਲੱਗਦਾ।
ਹਾਂਜੀ, ਕਿਵੇਂ ਆ?
ਓਏ ਠੀਕ ਹੈ, ਮੈਂ ਤਾਂ ਮੇਰੀ ਗੱਲ ਸੁਣੋ।
ਹਾਂ।
ਉਹਨੂੰ ਨਾ ਸ਼ੱਕ ਹੋ ਗਿਆ ਲੱਗਦਾ ਆਪਣੇ ਤੇ, ਪਤਾ ਤੁਹਾਨੂੰ ਮੈਨੂੰ ਹੁਣ ਕਿੰਨਾ ਬੋਲ ਕੇ ਗਿਆ ਘਰੇ।
ਉਹ ਤਾਂ ਕਿੱਦੇ ਪਹਿਲਾਂ ਵੀ, ਦੋ ਤਿੰਨ ਦਿਨ ਪਹਿਲਾਂ ਵੀ ਮੈਨੂੰ ਤਾਂ ਲੱਗਦਾ ਹੀ ਪਤਾ ਸ਼ੱਕ ਹੋ ਗਿਆ ਉਹਨੂੰ।
ਹਾਂ।
ਮੈਂ ਤਾਂ ਮਸਾਂ ਖਹਿੜਾ ਛਡਾਇਆ, ਮੈਂ ਤਾਂ ਐਂ ਕਿਹਾ ਨਹੀਂ ਨਹੀਂ, ਮੇਰੀ ਭਰਜਾਈ ਆ, ਭੈਣ ਵਰਗੀ ਆ ਮੇਰੀ।
ਅੱਛਾ।
ਹੂੰ, ਮਸਾਂ ਖਹਿੜਾ ਛਡਾਇਆ ਮੈਂ ਤਾਂ ਉਹਦੇ।
ਹੁਣ ਇੱਥੇ ਬਥੇਰਾ ਬੋਲ ਕੇ ਗਿਆ, ਕਹਿੰਦਾ ਆਂਡੇ ਲੈਣ ਆਇਆ ਸੀ, ਮੇਰੇ ਮੇਰੇ ਨਾਲ ਪੈਗ ਲਾਉਂਦਾ, ਮੈਨੂੰ ਪਤਾ ਉਹਦਾ, ਐਂ ਜੋ ਵੋ ਤੂੰ ਆਸ਼ਕੀਆਂ ਕਰਦੀ। ਬਹੁਤ ਬੋਲ ਕੇ ਗਿਆ। ਮੈਂ ਤੁਹਾਨੂੰ ਦੱਸਤਾ ਹੁਣ ਨਾ ਮਾੜਾ ਜਿਹਾ ਸੰਭਲ ਕੇ ਰਿਹੋ ਆਪਦਾ।
ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ। ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਮੇਰੀਆਂ ਤਾਂ ਭੈਣਾਂ ਵਰਗੀ ਆ ਯਾਰ, ਮਾਵਾਂ ਵਰਗੀ ਆ, ਵੱਡੀ ਭਰਜਾਈ ਆ, ਐਵੇਂ ਮਰੀ ਜਾਂਦਾ ਮੈਂ ਕਿਹਾ।
ਹਾਂ ਹਾਂ ਫੇਰ।
ਹਾਂ, ਤੇ ਉਹਦੇ ਦਾ ਨਾ ਬੋਲਿਆ ਫਿਰ।
ਹੋਰ ਯਾਰ, ਮੈਨੂੰ ਤਾਂ ਹੁਣ ਡਰ ਜਿਹਾ ਹੀ ਲੱਗਣ ਲੱਗ ਗਿਆ ਵੀ ਕਿਤੇ ਹੋਰ ਨਾ ਜੱਬ ਖੜਾ ਹੋਵੇ।
ਉਹ ਕੋਈ ਨਹੀਂ, ਕੋਈ ਨੀ, ਡਰਨ ਦੀ ਕੋਈ ਲੋੜ ਨਹੀਂ ਤੈਨੂੰ।
ਇੱਕ ਮੈਂ ਤੈਨੂੰ ਇੰਨਾ ਅੱਜ ਮਨਾ ਕੀਤਾ, ਫਿਰ ਤੁਸੀਂ ਕਿਹੜਾ ਮੰਨਦੇ ਹੋ ਕਿਸੇ ਦੀ, ਸੁਣਦੇ ਵੀ ਤਾਂ ਹੈ ਨੀ ਗੇ।
ਉਹ ਪੰਜ ਦਿਨ ਹੋ ਗਏ ਸੀ, ਫਿਰ ਕੀ ਹੋ ਗਿਆ?
ਪੰਜ ਦਿਨਾਂ ਨੂੰ ਦਸ ਮਰਨਾ ਥੋੜ੍ਹੀ ਹੈ, ਦਿਨੇ ਹੀ ਆ ਗਏ ਹੋ। ਬਸ ਤੁਹਾਡੀ ਅੱਜ ਆਉਣ ਦੀ ਵਜ੍ਹਾ ਨਾਲ ਨਾ ਘਰੇ ਜੱਬ ਪੈ ਗਿਆ ਪਤਾ।
ਹੁਣ ਜਾ ਵੜਿਆ ਕਿ ਨਹੀਂ?
ਹੁਣ ਤਾਂ ਬਠਿੰਡੇ ਗਿਆ ਗਾ ਕੇਰਾਂ, ਸੱਤ ਵਜੇ ਦਾ ਕਹਿ ਕੇ ਗਿਆ, ਪਰ ਐਂ ਨਹੀਂ ਪਤਾ ਦੋ ਘੰਟਿਆਂ 'ਚ ਮੁੜਿਆ ਆਵੇ। ਤੇ ਕੱਲ੍ਹ ਨੂੰ ਕੰਮ ਤੇ ਜਾਊਗਾ, ਠੀਕ ਹੈ? ਤੇ ਕੱਲ੍ਹ ਨੂੰ ਫਿਰ ਦੁਪਹਿਰੇ ਤੁਸੀਂ ਆ ਜਾਇਓ, ਕੋਈ ਨਹੀਂ।
ਠੀਕ ਹੈ। ਚਲ ਮੈਨੂੰ ਰਿੰਗ ਕਰੀ ਫਿਰ, ਫੋਨ ਕਰਦੀ ਮੈਨੂੰ, ਮੈਂ ਆਉਂਗਾ ਫਿਰ।
ਹਾਂ, ਮੈਂ ਫੋਨ ਲਾ ਦੂੰਗੀ, ਠੀਕ ਹੈ, ਪਰ ਫੇਰ ਵੀ ਮਾੜਾ ਜਿਹਾ ਸੰਭਲ ਕੇ ਰਿਹੋ ਆਪਦਾ ਹੁਣ, ਚੰਗਾ।
ਕੋਈ ਨਹੀਂ ਕੋਈ ਨਹੀਂ ਜਾਨੂ, ਕਿਉਂ ਟੈਨਸ਼ਨ ਲੈਂਦੀ ਤੂੰ?
ਮੈਨੂੰ ਤਾਂ ਨਾ ਹੁਣ ਡਰ ਹੀ ਲੱਗਦਾ ਰਹਿੰਦਾ। ਇੱਕ ਹੋਰ ਸੱਚ ਨਵਾਂ ਹੀ ਸਿਆਪਾ ਪਾ ਤਾ ਇਹਨੇ ਮੇਰੀ ਜਾਨ ਨੂੰ। ਮੇਰੇ ਹਾਂ।
ਪਹਿਲਾਂ ਮੇਰੀ ਸੁਣ ਗੱਲ, ਤੂੰ ਤੂੰ ਨਾ ਮੈਸੇਜ ਤੇ ਕਾਲ ਡਿਲੀਟ ਕਰ ਦੇ ਨਾਲੇ।
ਉਹੀ ਤਾਂ ਮੈਂ ਦੱਸਣ ਲੱਗੀ ਆ ਵੀ ਮੇਰੇ ਫੋਨ ਤੇ ਰਿਕਾਰਡਿੰਗ ਵੀ ਲਾਤੀ ਇਹਨੇ।
ਡਿਲੀਟ ਡਲੂਟ ਕਰਦੀ ਕੋਈ ਨਹੀਂ।
ਹਾਂ, ਉਹ ਤਾਂ ਮੈਂ ਡਿਲੀਟ ਕਰ ਦੂੰ। ਚੱਲ ਕੋਈ ਨਹੀਂ, ਠੀਕ ਆ, ਚੰਗਾ ਕੱਲ੍ਹ ਦੁਪਹਿਰ।
ਪਹਿਲਾਂ ਮੈਨੂੰ ਐਂ ਦੱਸ, ਕੱਲ੍ਹ ਦਾ ਪੱਕਾ?
ਹੂੰ। ਹਾਂ ਹਾਂ, ਕੱਲ੍ਹ ਨੂੰ ਦੁਪਹਿਰ ਨੂੰ ਆ ਜਿਓ, ਕੋਈ ਨਹੀਂ, ਚੰਗਾ, ਅੱਜ ਦਾ ਦਿਨ ਸਬਰ।
ਹੋਰ ਮੈਂ ਤਾਂ ਬਹੁਤ ਤੱਤਾ ਕਾਹਲਾ।
ਠੀਕ ਆ, ਕੋਈ ਨਹੀਂ ਕੋਈ ਨਹੀਂ, ਚੱਲ ਠੀਕ ਆ, ਓਕੇ, ਕੱਲ੍ਹ ਨੂੰ ਦੁਪਹਿਰ ਨੂੰ ਮਿਲਦੇ ਆ ਫਿਰ, ਓਕੇ।
ਠੀਕ ਹੈ, ਬਾਏ ਜਾਨੂ।
ਓਕੇ, ਬਾਏ ਜੀ।
ਫੋਨ ਫੋਨ ਫੜਾ, ਫੋਨ ਫੋਨ ਫੜਾ।
ਓ ਇੱਕ ਮਿੰਟ, ਮੇਰੀ ਗੱਲ ਸੁਣ ਲਓ ਪਹਿਲਾਂ, ਛੱਡ ਦਿਓ ਮੇਰਾ ਹੱਥ।
ਕੋਈ ਕੋਈ ਗੱਲ ਨਹੀਂ ਸੁਣੀ ਮੈਂ, ਫੋਨ ਫੜਾ, ਫੋਨ ਫੜਾ ਮੇਰਾ, ਫੋਨ ਫੜਾ, ਇੱਕ ਮਿੰਟ,
ਨਹੀਂ, ਤੁਸੀਂ ਮੇਰਾ ਹੱਥ ਛੱਡ ਦਿਓ ਇੱਕ ਮਿੰਟ, ਇੱਕ ਮਿੰਟ ਪਹਿਲਾਂ ਮੇਰੀ ਗੱਲ ਮੇਰੀ ਗੱਲ ਸੁਣ ਲਓ ਇੱਕ ਮਿੰਟ। ਕੀ ਫੋਨ ਫੜਾਵਾਂ ਤੁਹਾਨੂੰ ਮੈਂ?
ਫੋਨ ਫੜਾ, ਫੜਾ ਫੜਾ ਫੋਨ।
ਕਿਉਂ, ਕਾਹਦੇ ਵਾਸਤੇ ਫੜਾਵਾਂ?
ਫੋਨ ਫੜਾ।
ਮੈਂ ਤੁਹਾਨੂੰ ਮੇਰੇ ਤੇ ਨਾ ਹੱਥ ਹੀ ਨਾ ਚੱਕੋ, ਮੈਂ ਤੁਹਾਨੂੰ ਦੱਸਾਂ ਕਿਤੇ ਜ਼ਿਆਦਾ ਮੈਂ ਗਰਮੀ ਸ਼ਰਦੀ ਹੁਣੀ ਕੱਢ ਦੂੰ ਤੁਹਾਡੀ ਇੱਥੇ।
ਇੱਕ ਮਿੰਟ ਤੋਂ ਪਹਿਲਾਂ ਫੋਨ ਫੜਾ ਦੇ, ਮੈਂ ਦੱਸਾਂ ਨਾ।
ਨਹੀਂ, ਫੋਨ ਕਿਉਂ ਫੜਾਵਾਂ ਤੁਹਾਨੂੰ ਮੈਂ ਫੋਨ?
ਫੜਾ
ਕਿਉਂ ਨਹੀਂ, ਮੈਂ ਫੋਨ ਕਿਉਂ ਫੜਾਵਾਂ? ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ ਇਹ ਦੱਸਤਾ, ਮੇਰੇ ਤੇ ਹੱਥਾਂ ਪਾਈ ਕਰਨ ਦੀ ਕੋਈ ਲੋੜ ਨਹੀਂ ਤੁਹਾਨੂੰ, ਸਮਝ ਗਏ ਨਾ? ਛੱਡ ਦਿਓ ਮੈਨੂੰ।
ਕਰਦਾ ਫੋਨ, ਭੈਣ ਚੋ, ਬੜਾ ਲਹੂ ਪੀਤਾ। ਹੈਲੋ,
ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਸੇਵਕ?
ਠੀਕ ਹੈ ਜੀ, ਤੁਸੀਂ ਦੱਸੋ ਕਿਵੇਂ ਆ, ਘਰੇ ਠੀਕ ਹੈ ਜੀ?
ਠੀਕ ਹੈ। ਤੇ ਹਾਂ, ਮਾੜਾ ਜਿਹਾ ਲੈ ਕੇ ਨਾ ਭੈਣ ਨੂੰ ਯਾਰ ਤੇ ਪਿੰਡ ਆਓ ਜਲਦੀ, ਚੰਗਾ?
ਯਾਰ ਬਈ ਮੈਂ ਕੰਮ ਤੇ ਸੀਗਾ ਕੱਲ।
ਕੰਮ ਕੁਮ ਕੰਮ ਕੁਮ ਛੱਡ ਦੇ, ਪੰਜ ਮਿੰਟ ਤੋਂ ਪਹਿਲਾਂ ਬਾਈ ਬਣ ਕੇ ਤੁਰ ਪਾ ਤੇ ਮੇਰੇ ਕੋਲੇ ਹੋਵੇਂ ਤੂੰ ਅੱਧੇ ਘੰਟੇ 'ਚ ਇੱਥੇ।
ਸੌਖਾ ਵਾ।
ਸੌਖਾ ਬਸ ਤੈਨੂੰ ਆ ਕੇ ਦੱਸਦਾ ਇੱਥੇ, ਤੂੰ ਬਸ ਤੁਰ ਪਾ ਇੱਥੋਂ। ਭੈਣ ਨੂੰ ਲਿਆਈ ਨਾਲ, ਚੰਗਾ? ਕੱਲਾ ਨਾ ਆਈ, ਭੈਣ ਨੂੰ ਨਾਲ ਲੈ ਕੇ ਆਈ।
ਉਹ ਕੰਮ ਤਾਂ ਦੱਸ ਦਿੰਦੇ ਕੀ ਹੋਇਆ।
ਕੰਮ ਤੈਨੂੰ ਦੱਸ ਦੂੰ, ਕੋਈ ਗੱਲ ਨਹੀਂ, ਬਸ ਤੂੰ ਆ ਜਾ, ਬਸ ਤੂੰ ਮਾੜਾ ਜਿਹਾ ਹਿੰਮਤ ਨਾਲ ਆ ਜਾ।
ਚਲੋ ਠੀਕ ਹੈ ਜੀ।
ਸਰਪੰਚ ਨੂੰ ਵੀ ਕਰਦਾ ਫੋਨ ਯਾਰ।
ਹੈਲੋ,
ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਗੁਰਪ੍ਰੀਤ, ਕਿਵੇਂ ਆ?
ਕੀ ਦੱਸਾਂ ਜੀ ਕਿਵੇਂ ਆ, ਬਸ ਜ਼ਿੰਦਗੀ ਨਾ।
ਕਿਵੇਂ ਸਵੇਰੇ ਸਵੇਰੇ ਕਾਲ ਕੀਤੀ?
ਸਵੇਰੇ ਸਵੇਰੇ ਕੀ, ਬਸ ਤੁਸੀਂ ਮੇਰੇ ਕੋਲ ਘਰੇ ਹੋ ਕੇ ਜਾਓਗੇ ਜੀ ਮਾੜਾ ਜਿਹਾ?
ਮੈਂ ਖੇਤ ਆ ਯਾਰ, ਥੋੜਾ ਜਿਹਾ ਗਿਆ ਹੋਇਆ ਸੀ ਖੇਤ।
ਆਉਂਦੇ ਹੋ ਜਿਓ ਜੀ।
ਉਹ ਦੁਪਹਿਰੋਂ ਬਾਅਦ ਆ ਜਾ।
ਨਹੀਂ ਸਰ, ਪੰਦਰਾਂ ਵੀਹ ਮਿੰਟਾਂ ਦੇ ਵਿੱਚ ਰਿਕੁਐਸਟ ਹੀ ਹੈ ਐਕਚੁਅਲ ਦੇ ਵਿੱਚ ਯਾਰ, ਗੱਲ ਹੀ ਇਹੋ ਜਿਹੀ ਹੈ, ਮੈਂ ਤੁਹਾਨੂੰ ਕੀ ਦੱਸਾਂ ਹੁਣ।
ਫੋਨ ਤੇ ਦੱਸ ਦੇ।
ਨਹੀਂ, ਫੋਨ ਵਾਲੀ ਹੈ ਨਹੀਂ ਜੀ ਗੱਲ, ਤੁਸੀਂ ਜੇ ਆਉਂਗੇ ਨਾ ਤੁਹਾਨੂੰ ਪਤਾ ਲੱਗੂਗਾ ਜੀ ਕੁਛ। ਤੁਹਾਨੂੰ ਪਤਾ ਵੀ ਹੈ, ਪਹਿਲਾਂ ਮੈਂ ਤੁਹਾਨੂੰ ਕੀਤੀ ਸੀ ਇੱਕ ਦਿਨ ਗੱਲ ਤੁਹਾਡੇ ਨਾਲ ਪਹਿਲਾਂ।
ਅੱਛਾ, ਉਹ ਤੇਰਾ ਘਰੇਲੂ ਮਸਲਾ ਜੀ।
ਘਰੇਲੂ ਮਸਲਾ ਅੱਜ ਜ਼ਿਆਦਾ ਵਿਗੜ ਗਿਆ ਜੀ ਉਹ। ਆ ਜਾਓ, ਕੋਈ ਨਹੀਂ, ਸੁਣਾਉਣਾ ਤੁਹਾਨੂੰ ਰਿਕਾਰਡਿੰਗ ਵਗੈਰਾ ਸਾਰਾ ਕੁਛ ਕੀਤਾ ਮੈਂ, ਹੈਗਾ ਮੇਰੇ ਕੋਲ।
ਚੱਲ ਮੈਂ ਖੇਤੋਂ ਸਿੱਧਾ ਤੇਰੇ ਕੋਲ ਹੀ ਆ ਜਾਣਾ ਫਿਰ।
ਧੰਨਵਾਦ ਜੀ, ਧੰਨਵਾਦ।
ਆ ਗਿਆ ਮੈਂ।
ਸਰਪੰਚ ਨੂੰ ਵੀ ਬੁਲਾ ਲਿਆ, ਅੱਜ ਇੱਕ ਪਾਸਾ ਕਰ ਹੀ ਦੇਣਾ ਪੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ, ਹੋਰ ਕਿਵੇਂ ਠੀਕ ਆ?
ਹਾਂ ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਬੈਠੋ।
ਕਿਵੇਂ ਸੌਖਾ ਪਿਆ ਕੰਮ ਤੋਂ ਮੈਂ ਯਾਰ ਮੈਨੂੰ ਤੂੰ।
ਕੀ ਦੱਸਾਂ
ਆਹ ਤਾਂ ਉਵੇਂ ਲੀੜੇ ਵੀ ਨਹੀਂ ਬਦਲਣ ਦਿੱਤੇ, ਕੀ ਗੱਲ ਹੈ?
ਹੋਰ ਮੈਂ ਤਾਂ ਕੰਮ ਤੇ ਸੀਗਾ।
ਮੈਂ ਕੀ ਦੱਸਾਂ, ਮੈਂ ਬਠਿੰਡੇ ਦਾ ਕਹਿ ਕੇ ਨੂੰ ਗਿਆ ਘਰੋਂ, ਆਉਂਦੇ ਨੂੰ ਫੋਨ ਤੇ ਲੱਗੀ ਪਈ।
ਹਾਂ
ਮੈਂ ਆਉਂਦੇ ਨੂੰ ਕੀ, ਮੈਂ ਜਾਣ ਕੇ ਮੁੜਿਆ।
ਹਾਂ, ਅੱਛਾ।
ਠੀਕ ਹੈ, ਮੈਂ ਤੁਹਾਨੂੰ ਪਹਿਲਾਂ ਵੀ ਇੱਕ ਦਿਨ ਗੱਲ ਦੱਸੀ ਸੀ ਨਾ ਵੀ ਇਹਦਾ ਗਲਤ ਲੱਗ ਰਹੀ ਹੈ ਮੈਨੂੰ।
ਹਾਂ।
ਉਹ ਹੁਣ ਆਹ ਰਿਕਾਰਡਿੰਗ ਮੇਰੇ ਕੋਲੇ ਸੁਣ ਲਿਓ ਤੁਸੀਂ, ਮੈਂ ਤੁਹਾਨੂੰ ਸੁਣਾਉਣਾ। ਮੈਂ ਸਰਪੰਚ ਸਾਹਿਬ ਨੂੰ ਆ ਜਾਂਦੇ ਉਹਨਾਂ ਤੁਹਾਡੇ ਸਾਹਮਣੇ ਕਰਦਾ ਸਾਰੀ ਗੱਲ ਮੈਂ।
ਲੈ ਦੱਸ ਵੀ ਆ ਵੀ ਦਿਨ ਵੇਖਣੇ ਸੀਗੇ। ਮੈਂ ਇਹਨੂੰ ਬਥੇਰਾ ਕਿਹਾ ਸੀਗਾ, ਇਹਨੇ ਤਾਂ ਮੋ- ਕੰਮ ਤੋਂ ਉਵੇਂ ਆ ਗਿਆ ਚੱਪਲਾਂ ਪੈਰਾਂ 'ਚ। ਮੈਨੂੰ ਆਂਦਾ ਚੱਲ, ਕਹਿੰਦਾ ਤੂੰ ਗੁ-
ਤੇ ਹੋਰ ਮੈਂ ਤਾਂ ਮੈਂ ਕਿਹਾ ਸੌਖ ਹੋਵੇ, ਮੈਂ ਕਿਹਾ ਪਤਾ ਨਹੀਂ ਬਾਈ ਕਾਹਤੋਂ ਫੋਨ ਲਾਈ ਜਾਂਦਾ, ਮੈਂ ਕਿਹਾ ਚੱਲ ਚੱਲ ਗਈ।
ਬਿਨਾਂ ਕੰਮ ਤੋਂ ਮੈਂ ਤੁਹਾਨੂੰ ਪਤਾ ਹੀ ਹੈ ਮੈਂ ਫੋਨ ਕਰਦਾ ਹੀ ਨਹੀਂ, ਜਦੋਂ ਜਮਾਂ ਹੀ
ਸ- ਕਿੱਥੇ ਹੁਣ, ਕਿੱਥੇ
ਹੈ
ਸਿਰ ਤੋਂ ਦੱਬ
ਆ?
ਕਿੱਥੇ ਕੁੜੀ?
ਅੰਦਰੋਂ ਬੁਲਾ ਲਓ।
ਸੱਦ ਖਾ ਪ੍ਰੀਤ ਨੀ ਕੁੜੀਏ, ਬਾਹਰ ਆ ਜਾ। ਕੀ ਗੱਲ ਆ, ਮੋਹ ਕੀ ਆਂਦਾ ਮੁੰਡਾ, ਕੀ ਆਂਦਾ? ਲਾਂਬੇ ਦਵਾਉਣੀ ਆ ਹੈ?
ਮੈਂ ਤਾਂ ਕੋਈ ਲਾਂਭਾ ਨਹੀਂ ਦਵਾਂ।
ਆਹ ਸਾਡੇ ਚੰਗੀ ਤੂੰ ਪੱਗ ਬਣਾਉਣੀ ਆ।
ਕੀ ਗੱਲ, ਸਬਰ ਨਹੀਂ ਆਇਆ ਤੈਨੂੰ ਇਹਦੇ ਤੇ?
ਕੀ ਕਹਾਂ ਮੈਂ ਕੁੜੀ ਨੂੰ, ਤੂੰ ਆਪ ਹੀ ਗੱਲ ਕਰ ਯਾਰ ਉਧਰ ਹੋ ਕੇ।
ਮੈਂ ਕੀ ਕਵਾਂ?
ਫੋਨ ਲਵਾ, ਫੋਨ ਲਵਾਓ ਇਹ ਤੋਂ, ਫੋਨ ਲਵਾਓ, ਫੋਨ ਲਾਓ ਉਹਨੂੰ,
ਬਰਾਬਰ ਦੀ ਹੈਗੀ, ਕੋਈ ਕਹਿਣ ਜੋਗੇ ਵੀ ਨਹੀਂ ਗੇ।
ਫੋਨ ਲਾ ਤੂੰ ਕਿ- ਕਿਹਦੇ ਨਾਲ ਮਾਰਦੀ ਆ ਗੱਲ? ਨਾ ਇਹਦੇ ਚ ਤੈਨੂੰ ਕੀ ਕਮੀ ਲੱਗੀ ਹੈ ਜਿਹੜਾ ਤੂੰ ਸਾਡਾ ਹੋਈ ਗੱਲ ਜਲੂਸ ਕ- ਅਹ ਕਢਾਤਾ ਕਰਕੇ ਸਾਨੂੰ ਖਾ ਲੈਣ ਦਿਓ।
ਫੋਨ ਲਵਾਓ ਇਹ ਤੋਂ, ਫੋਨ ਲਾਉਣ ਲਾ, ਫੋਨ ਲਾ ਉਹਨੂੰ, ਲਾਓ ਉਹਨੂੰ।
ਤੂੰ ਗੱਲ ਕਰ, ਕੌਣ ਕੀ ਇਹ ਕੁਛ ਲਿਆ ਕੇ ਨਹੀਂ ਦਿੰਦਾ ਸੀ ਤੈਨੂੰ?
ਮੈਂ ਨਹੀਂ ਲਾਉਂਦੀ ਕਿਸੇ ਨੂੰ ਵੀ ਫੋਨ।
ਮੈਂ ਲਾ ਲੈਂਦਾ ਫਿਰ।
ਤੂੰ ਲਾ ਫੋਨ।
ਮੈਂ ਨਹੀਂ ਲਾਉਂਦੀ ਲਾਉਂਦੀ ਫੋਨ ਕਿਸੇ ਨੂੰ ਵੀ।
ਆ ਸਰਪੰਚ ਸਾਹਿਬ ਵੀ ਆ ਗਏ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਗੱਲ ਹੋਈ ਹੈ?
ਇਹਨਾਂ ਤੋਂ ਹੀ ਪੁੱਛ ਲਓ ਜੀ ਗੱਲਾਂ, ਮੈਂ ਤਾਂ ਅੱਕਿਆ ਪਿਆ ਜੀ।
ਦੱਸ ਭੈਣੇ, ਕੀ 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 ਗੱਲਬਾਤ ਆ? ਨੀਵੇਂ ਕਰਨਾ ਸੀ ਤੇਰੇ ਭਰਾ ਨੇ, ਆਹ ਦਿਨ ਵੇਖਣੇ ਸੀਗੇ।
ਕੋਈ ਗੱਲ ਨਹੀਂ।
ਜਾਂ ਮਾੜਾ ਆ ਨਾ ਜਾਵੇ ਜਾਂ ਨਾ ਜੰਮ ਨਾ ਪਵੇ ਮਾੜਾ।
ਇਹ ਰਿਸ਼ਤੇਦਾਰਾਂ ਤੁਹਾਡੇ?
ਹਾਂਜੀ,
ਹਾਂਜੀ।
ਕੀ ਹੋਇਆ ਭੈਣ ਜੀ?
ਇਹਨਾਂ ਦਾ ਕੋਈ ਰੌਲਾ ਰਾਲਾ, ਕੋਈ ਫੋਨ ਫਾਨ ਤੇ ਫੜੀ
ਪਤਾ ਹੀ ਨਹੀਂ, ਮੈਂ ਦੱਸਿਆ ਹੀ ਨਹੀਂ ਕੋਈ, ਦੱਸਿਆ ਹੀ ਨਹੀਂ ਚੱਜ ਨਾਲ ਮੁੰਡੇ ਨੇ ਤਾਂ।
ਗੁਰਪ੍ਰੀਤ ਦੱਸ ਦੋ, ਮੈਨੂੰ ਪਤਾ ਪਹਿਲਾਂ ਰੌਲੇ ਦਾ ਪਹਿਲਾਂ ਵੀ
ਗਈ ਗੱਲ ਕਰਦੀ।
ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ ਜੀ, ਬਸ ਮੈਂ ਕੁਛ ਨਹੀਂ ਬੋਲਦਾ ਜੀ, ਆਹ ਫੋਨ ਹੀ ਬੋਲੂ ਜਿਹੜਾ ਬੋਲੂਗਾ।
ਦੱਸਿਆ ਸੀ।
ਆਹ ਸੁਣ ਲਓ ਜੀ।
ਹਾਂਜੀ, ਕਿਵੇਂ ਆ?
ਓਏ ਠੀਕ ਹੈ, ਮੈਂ ਤਾਂ ਮੇਰੀ ਗੱਲ ਸੁਣੋ।
ਹਾਂ,
ਉਹਨੂੰ ਨਾ ਸ਼ੱਕ ਹੋ ਗਿਆ ਲੱਗਦਾ ਆਪਣੇ ਤੇ, ਪਤਾ ਤੁਹਾਨੂੰ ਮੈਨੂੰ ਹੁਣ ਕਿੰਨਾ ਬੋਲ ਕੇ ਗਿਆ ਘਰੇ।
ਉਹ ਤਾਂ ਕਿੱਦੇ ਪਹਿਲਾਂ ਵੀ, ਦੋ ਤਿੰਨ ਦਿਨ ਪਹਿਲਾਂ ਵੀ ਮੈਨੂੰ ਤਾਂ ਲੱਗਦਾ ਹੀ ਪਤਾ ਸ਼ੱਕ ਹੋ ਗਿਆ ਉਹਨੂੰ।
ਹਾਂ।
ਮੈਂ ਤਾਂ ਮਸਲਾ ਖੜਾ ਛਡਾਇਆ, ਮੈਂ ਤਾਂ ਕਿਹਾ ਨਹੀਂ ਨਹੀਂ, ਮੇਰੀ ਭਰਜਾਈ ਆ, ਮਾਂ ਵਰਗੀ ਆ, ਭੈਣ ਵਰਗੀ ਆ ਮੇਰੀ।
ਅੱਛਾ।
ਹੂੰ, ਮਸਲਾ ਖੜਾ ਛਡਾਇਆ ਮੈਂ ਤਾਂ ਉਹਦੇ।
ਹੁਣ ਇੱਥੇ ਬਥੇਰਾ ਬੋਲ ਕੇ ਗਿਆ, ਕਹਿੰਦਾ ਆਂਡੇ ਲੈਣ ਆਇਆ ਸੀ, ਮੇਰੇ ਮੇਰੇ ਨਾਲ ਪੈਗ ਲਾਉਂਦਾ, ਮੈਨੂੰ ਪਤਾ ਉਹਦਾ, ਐਂ ਜੋ ਉਹ ਤੂੰ ਆਸ਼ਕੀਆਂ ਕਰਦੀ। ਬਹੁਤ ਬੋਲ ਕੇ ਗਿਆ। ਮੈਂ ਤੁਹਾਨੂੰ ਦੱਸਤਾ ਹੁਣ ਨਾ ਮਾੜਾ ਜਿਹਾ ਸੰਭਲ ਕੇ ਰਿਹੋ ਆਪਦਾ।
ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ। ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਮੇਰੀਆਂ ਤਾਂ ਭੈਣਾਂ ਵਰਗੀ ਆ ਯਾਰ, ਮਾਵਾਂ ਵਰਗੀ ਆ, ਵੱਡੀ ਭਰਜਾਈ ਆ, ਮੈਂ ਮਰੀ ਜਾਂਦਾ ਮੈਂ ਕਿਹਾ।
ਹਾਂ। ਹਾਂ ਫੇਰ।
ਹਾਂ, ਤੂੰ ਉਹਦੇ ਦਾ ਨਾ ਬੋਲਿਆ ਫਿਰ।
ਘਰ ਦੇ ਬੰਦ ਬਾਈ, ਸਾਥੋਂ
ਬੋਲਿਆ
ਕਿਹੜਾ ਮੁੰਡਾ ਹੈ ਗੁਰਪ੍ਰੀਤ ਇਹ?
ਤਾਂ ਸੁਣੀ ਨਹੀਂ ਜਾਂਦੀ।
ਲੱਗਣ ਲੱਗ ਗਿਆ।
ਆ ਵੀ ਦਿਨ ਵੇਖਣੇ ਸੀਗੇ।
ਸੱਤ ਹੈ ਜੀ।
ਉਹ ਕੋਈ ਨੀ, ਕੋਈ ਡਰ ਨਹੀਂ।
ਉਹ ਸੱਤਾ
ਹਾਂਜੀ
ਆਹ ਸਾਹਮਣੇ ਘਰ ਵਾਲਾ ਤੁਹਾਡਾ?
ਹਾਂਜੀ,
ਉਹ ਤੇਰਾ ਬੇੜਾ ਬੈ ਜੇ ਤੇਰਾ, ਕੀ ਕਰਨ ਬੈਠਾ ਇਹ ਦੱਸ?
ਕੀਤਾ ਜੀ ਫੋਨ ਉਹਨੂੰ ਮੈਂ, ਆਉਂਦਾ ਤੁਹਾਨੂੰ ਮ- ਮਿਲ ਲੈ, ਤੁਸੀਂ ਮਿਲ ਕੇ ਦੇਖ ਲਿਓ ਕੀ ਕਹਿੰਦਾ।
ਸੱਦੋ ਖਾਣੋ ਜੀ।
ਕੁੜੀਏ ਕਦੋਂ ਕਦਾ ਚੱਲਦਾ ਕੰਮ ਇਹ?
ਇਹ ਨਹੀਂ ਜੀ ਬੋਲਦੀ ਹੁਣ, ਹੁਣ ਇੱਥੇ ਸਿਆਣੀ ਬਣੀ ਆ ਨਾ।
ਇਹਨੇ ਤਾਂ ਮੈਨੂੰ ਫੋਨ ਲਾਇਆ ਸੀ, ਕਹਿੰਦੀ ਕਿ ਉਹ ਆਪ ਕਹਿੰਦੀ ਗਲਤ ਆ, ਕਹਿੰਦੀ ਮੇਰੀ ਤਾਂ ਗੱਲ ਨਹੀਂ ਸੁਣਦਾ।
ਦਿਖਾ ਦਿਓ ਕਿਤੇ ਤਾਂ, ਦਿਖਾ ਦਿਓ
ਨਹੀਂ ਗੱਲ ਨਹੀਂ ਸੁਣਦਾ ਭੈਣ ਜੀ, ਮੇਰੀ ਗੱਲ ਸੁਣੋ, ਜੇ ਉਹ ਨਹੀਂ
ਇਹ ਤਾਂ ਕਹਿੰਦੀ ਕਿ ਇਹ ਰੱਖੀ ਬੈਠਾ ਬਾਹਰ, ਕਹਿੰਦੀ ਬੁੜੀਆਂ ਕਹਿੰਦੀ ਆ ਕਿ
ਸਬੂਤ ਦਿਓ, ਮੈਂ ਤਾਂ ਦੇਤਾ ਸਬੂਤ, ਲੈ ਲਿਆਓ,
ਆ ਤੂੰ ਇਹਦੇ ਸਬੂਤ ਦੇ ਦੇ ਫਿਰ ਜੇ ਇਹ ਰੱਖੀ ਬੈਠਾ ਤਾਂ।
ਦੇ ਦਿਓ ਮੈਨੂੰ ਤਾਂ, ਮੈਂ ਤਾਂ ਕਹਿੰਦਾ ਸਬੂਤ ਦਿਓ ਮੈਨੂੰ।
ਯਾਰ ਤੈਨੂੰ ਨਾ ਤੋਂ ਗੁਰਪ੍ਰੀਤ ਇੰਨਾ ਰੋਕਿਆ ਸੀਗਾ, ਸਾਰਿਆਂ ਨੇ ਰੋਕਿਆ ਤੈਨੂੰ, ਆਂਢ ਗੁਆਂਢ ਨੇ ਤੇਰੇ ਨੇ, ਕਿ ਤੂੰ ਰਹਿਣ ਦੇ, ਲਵ ਮੈਰਿਜਾਂ ਮੁਰਜਾਂ 'ਚ ਕੁਝ ਨਹੀਂ ਰੱਖਿਆ।
ਹਾਂਜੀ,
ਆ ਤੇਰਾ ਲਵ ਗਾਂਹ ਖਿੱਲਰਦਾ ਫਿਰਦਾ,
ਪਤਾ ਹੁੰਦਾ ਜੀ ਕਾਹਨੂੰ ਪੰਗਾ ਲੈਂਦਾ।
ਇਹਨਾਂ ਦਾ ਤਾਂ ਕੀ ਜਾਣਾ, ਜਵਾਕਾਂ ਦੀ ਜ਼ਿੰਦਗੀ ਖਰਾਬ ਹੋ ਜਾਣੀ ਵੀਰ ਜੀ।
ਜਵਾਕਾਂ ਦੀ ਭੋਰਾ ਭੋਰਾ ਜੇ।
ਭੋਰਾ ਭੋਰਾ ਜਵਾਕ ਆ ਉਹ, ਨਾ ਅੱਗੋਂ ਦੇ ਤੇ ਨਾ ਪਿੱਛੋਂ ਦੇ।
ਉਹ ਨਾਲੇ ਨਾ ਭੈਣ ਜੀ, ਮੈਂ ਤਾਂ ਜਦੋਂ ਆ ਮੇਰੇ ਕੋਲ ਬਹੁਤ ਮਸਲੇ ਆਉਂਦੇ ਲਵ ਮੈਰਿਜਾਂ ਵਾਲੇ, ਮੈਂ ਉਹਨੂੰ ਉਦੋਂ ਹੀ ਕਹਿਣਾ ਹੁੰਦਾ ਵੀ ਜਿਹੜਾ ਜਦੋਂ ਤੁਸੀਂ ਲਾਵਾਂ ਫੇਰੇ ਕਰ ਲਏ ਨਾ ਤੇ ਗੱਡੀ 'ਚ ਬਹਿਣ ਤੋਂ ਪਹਿਲਾਂ ਲਵ ਲੁਵ ਤਾਂ ਬਾਹਰ ਛਾਲ ਮਾਰ ਜਾਂਦਾ ਆ, ਉਹ ਹਾਲ ਹੋ ਗਿਆ।
ਮਾਰ ਗਏ ਜੀ, ਮਾਰ ਗਏ ਜੀ।
ਕੀ ਕਰਕੇ?
ਪੜ੍ਹਿਆ ਲਿਖਿਆ ਮੁੰਡਾ ਸਿਆਣਾ ਦੱਸ।
ਨਾ ਤੈਨੂੰ ਇਹ ਨਾ ਤੈਨੂੰ ਇਹਦੇ ਤੇ ਸਬਰ ਨਹੀਂ ਆਇਆ।
ਉਹਨੂੰ ਬੁਲਾਇਆ?
ਬੁਲਾਇਆ ਜੀ, ਹੁਣ ਆਈ ਨਹੀਂ ਪਤਾ ਪਤੰਦਰ ਆਊਗਾ ਕਿ ਨਹੀਂ।
ਆ ਜਾਊਗਾ?
ਆਊਗਾ ਤਾਂ ਸਹੀ ਹੈ, ਭੱਜੂ ਕਿੱਥੇ ਜੀ।
ਦੁਬਾਰਾ ਕਰ ਲਓ ਫੋਨ ਉਹਨੂੰ, ਇਹ ਤੋਂ ਲਵਾ ਲਾ ਤੂੰ।
ਇਸੇ ਤੋਂ ਲਵਾਓ ਫੋਨ ਜੀ। ਲਾਓ ਫੋਨ।
ਲਾ ਲਾ ਕੁੜਗੇ।
ਮੈਂ ਨਹੀਂ ਲਾਉਂਦੀ ਕਿਸੇ ਨੂੰ ਫੋਨ ਫਾਨ, ਮੈਂ
ਲਾਉਂਦੀ ਕਿਉਂ ਨਹੀਂ? ਉਦੋਂ ਤਾਂ ਫਿਰ ਸਾਰਾ ਸਾਰਾ ਦਿਨ ਜਦੋਂ ਲੱਗੀ ਰਹਿੰਦੀ ਸੀ, ਉਦੋਂ ਕੀ ਸੀ?
ਚੱਲ ਵੀਰ
ਮੈਂ ਨੀ ਜਾਣਦੀ।
ਹੁਣ ਤੈਨੂੰ ਲੱਗਦਾ ਨਹੀਂ।
ਤੁਸੀਂ ਕੋਈ ਨਾ ਠੰਡੇ ਰਹੋ, ਆਪੇ ਸਾਰਾ ਕੁਛ ਜਦੋਂ ਹੁਣ ਦੱਸੂਗੀ ਬਕੂਗੀ।
ਚੱਲ ਗੁਰਪ੍ਰੀਤ ਲਾ ਫਿਰ ਕਰੀ।
ਸੱਤੇ ਆ ਜਾ ਯਾਰ, ਮੈਂ ਤੈਨੂੰ ਬੁਲਾਇਆ ਸੀ, ਆ ਜਾ, ਹਿੰਮਤ ਨਾਲ ਆ ਜਾ ਯਾਰ।
ਇਹਨੇ ਸ਼ਰਮ ਹੀ ਨਹੀਂ ਮੰਨੀ ਕੰਜਰ ਨੇ ਗੁਆਂਢ ਮੱਥੇ।
ਅੱਜ ਕੱਲ੍ਹ ਤਾਂ ਮੈਂ ਕਹਿੰਦੀ ਹਾਂ ਨਾ ਬਾਹਲੀ ਵੀਰ ਜੀ ਬਾਹਲੀ ਹਿੱਲੀ ਪਈ ਹੈ ਦੁਨੀਆ।
ਹਿੱਲੀ ਹੁਣ ਆਹ ਵੇਖੋ ਆ ਤੁਹਾਡੇ
ਨਾਲ ਰਹਿੰਦਾ ਸੀ ਜੀ ਮੇਰੇ, ਨਾਲ ਰਹਿ ਕੇ,
ਬੁਰਾ ਹਾਲ ਹੀ ਆ,
ਹੈ
ਨਾਲ ਰਹਿੰਦਾ ਸੀ ਮੇਰੇ
ਬੁਰਾ ਹਾਲ ਹੀ ਆ ਬਿਲਕੁਲ।
ਪਹਿਲੀ ਤਾਂ ਗਲਤੀ ਇਹਦੀ ਵੀ ਹੈ ਵੀ ਕਿਉਂ ਪੈਗ ਲਾਉਂਦਾ, ਕਿਉਂ ਕਿਸੇ ਨੂੰ ਘਰੇ ਵਾੜਦਾ,
ਨਾਲ ਰਹਿ ਕੇ ਵੇਖ ਲਓ ਇਹਦਾ ਕੰਮ।
ਉਹ ਭੈਣ ਜੀ ਪੈਗ
ਕਾਹਨੂੰ।
ਘਰੇ ਵਾੜਨ ਦੀ ਲੋੜ ਹੀ ਨਹੀਂ ਕਿਸੇ ਨੂੰ ਬਾਈ ਜੀ।
ਕੀ ਪਤਾ ਸੀ।
ਬੰਦੇ ਲਾਉਂਦੇ ਹੀ ਐ। ਮੈਂ ਕਹਿਣਾ ਅਗਲੇ ਦਾ ਜਿਹੜਾ ਥਾਲੀ ਛੇਕ ਕਰੀ ਜਾਂਦਾ ਖਾ ਕੇ ਜਿਹੜੀ ਖਾਧਾ।
ਆਹ ਮੁੰਡਾ
ਹਾਂ ਆ ਜਾ ਓਏ, ਜੋੜ ਪਾਇਆ ਤੇਰੇ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ।
ਇਹ ਤਾਂ ਨਸ਼ੇੜੀ ਨਸ਼ੂੜੀ ਲੱਗਦਾ ਮੈਨੂੰ ਤਾਂ, ਟੀਕੇ ਟੂਕੇ ਲਾਉਂਦਾ ਹੁਣ।
ਹੋਰ ਇਹ ਕੀ ਹੈ,
ਵੇਖ ਸ਼ਕਲ ਜਿਵੇਂ ਚਪਲੀ ਵਰਗਾ ਮੂੰਹ ਮੁੰਡੇ ਦਾ। ਲੈ ਬਹਿ ਜਾ, ਉਹੀ ਤਾਂ ਗੱਲ ਆ।
ਬੀਤਿਆ ਤਾਂ ਪਿਆ ਆ। ਬਹਿ ਜਾ
ਲੋ ਕੋਈ ਨਹੀਂ ਚਾਚਾ ਜੀ।
ਬਹਿ ਜਾ ਬਹਿ ਜਾ, ਕੋਈ ਨਹੀਂ ਬਹਿ ਜਾ। ਪਰ ਤੇਰੀ ਕਰਤੂਤ ਤਾਂ ਪਤਾ ਲੱਗ ਹੀ ਗਈ।
ਬਹਿ ਜਾ ਬਹਿ ਜਾ।
ਕੁੜਕੇ ਕੀ ਵੇਖਿਆ ਚ ਤੂੰ?
ਕੀ ਗੱਲ ਹੋ ਗਈ ਜੀ?
ਆ ਮਾੜਾ ਸੀਗਾ
ਤੇਰੇ ਮੈਂ ਬੂਥੇ ਤੇ ਮਾਰੂੰਗਾ ਚਪੇੜਾ। ਕੀ ਗੱਲ ਹੋ ਗਈ ਤੈਨੂੰ ਨਹੀਂ ਪਤਾ?
ਮੈਨੂੰ ਪਤਾ ਹੀ ਨਹੀਂ ਜੀ ਕੀ ਗੱਲ ਹੋਈ।
ਉਹ ਡੁੱਬ ਕੇ ਮਰ ਜਾ ਹਰਾਮਜ਼ਾਦਾ ਤੂੰ। ਇਹਦੇ ਨਾਲ ਹੱਥ ਨੇ ਨਿੱਤ ਪੈਗ ਪਿਆਲਾ ਸਾਂਝਾ ਕਰਕੇ ਜਿਹੜਾ ਕਿਸੇ ਨੇ ਇੱਕ ਪਾਣੀ ਦੀ ਘੁੱਟ ਬਹਿ ਕੇ ਬੰਦਾ ਪੀ ਲੇ ਨਾ, ਉਹ ਤੇਰੇ ਵਰਗੀ ਹਰਾਮਜ਼ਾਦਗੀ ਕਰਦਾ ਨਹੀਂ ਜਿਹੜੀ ਤੂੰ ਕੀਤੀ।
ਇਹ ਤਾਂ ਮੇਰਾ ਭਰਾ ਜੀ ਵੱਡਾ।
ਆ ਕੰਜਰ ਦੇ ਤੂੰ ਉਹਨੇ
ਤੇ ਉਹ ਕੁੜੀ ਗੁਰਪ੍ਰੀਤ ਨਹੀਂ, ਗੁਰਪ੍ਰੀਤ ਨਹੀਂ, ਗੁਰਪ੍ਰੀਤ ਨਹੀਂ, ਗੁਰਪ੍ਰੀਤ ਨਹੀਂ, ਨਹੀਂ ਗੁਰਪ੍ਰੀਤ,
ਨਾ,
ਮੈਂ ਕੀ ਕੀਤਾ ਬਾਈ ਯਾਰ?
ਮੈਂ ਤੇਰੇ ਬੂਥੇ ਤੇ ਧਰੂ ਮੈਂ ਤੇਰੇ। ਤੈਨੂੰ ਸ਼ਰਮ ਨਹੀਂ ਆਈ?
ਸਾਰਾ ਕੁਛ ਮੁੰਡਿਆ ਆਪ ਦੀ ਆਪ ਬਕਦੇ।
ਮੈਂ ਕੁਛ ਕੀਤਾ ਨਹੀਂ ਜੀ।
ਸ- ਸੁਣਾਇਆ ਨਾ ਤੁਹਾਨੂੰ ਸਰਪੰਚ ਸਾਹਿਬ ਮੈਂ, ਉਹ ਦੁਬਾਰੇ ਸੁਣਾ ਦਿੰਦੇ, ਇਹਨੂੰ ਵੀ ਸੁਣਾ ਦਿੰਦੇ।
ਇੱਧਰ ਝਾਕੀ ਮੇਰੇ ਵੱਲ। ਕਿੰਨਾ ਚਿਰ ਹੋਇਆ ਗੱਲ ਕਰਦੇ ਨੂੰ ਕੁੜੀ ਨੂੰ?
ਨਹੀਂ ਜੀ ਚਾਚੀ, ਮੈਂ ਕਿਦੋਂ ਜੀ?
ਜੇ ਮੇਰੇ ਕੋਲੋਂ ਪੈ ਗਈ ਨਾ ਤੇ ਤੇਰੇ ਦੰਦ ਨਿਕਲ ਜਾਣੇ।
ਸੱਚ ਸੱਚ ਦੱਸ ਦੇ, ਸਾਰਾ ਕੁਛ ਪਤਾ ਹੀ ਆ ਹੁਣ ਸਾਨੂੰ।
ਸੁਣ ਗਿਆ ਤੈਨੂੰ?
ਨਹੀਂ ਜੀ, ਜੇ ਹੈ ਹੀ ਨਹੀਂ, ਹੈ ਮੇਰੇ ਭਰਾਵਾਂ ਵਰਗਾ।
ਕੁੜੀਏ ਦੱਸੀ ਇੱਧਰ, ਮੈਂ ਇੱਧਰ ਮੂੰਹ ਕਰੀ ਮਾੜਾ ਜਿਹਾ। ਕੀ ਹੋਇਆ ਤੁਹਾਡੇ ਜਾਂ ਗੁਰਪ੍ਰੀਤ ਨੇ ਕੀ ਸੁਣਾਇਆ ਮੈਨੂੰ ਆ ਆ ਫੋਨ ਤੇ?
ਉਹ ਸੁਣ ਲਓ ਜੀ, ਦੁਬਾਰੇ ਸੁਣ ਲਓ।
ਸੁਣੋ,
ਹਾਂ,
ਉਹਨੂੰ ਨਾ ਸ਼ੱਕ ਹੋ ਗਿਆ ਲੱਗਦਾ ਆਪਣੇ ਤੇ, ਪਤਾ ਤੁਹਾਨੂੰ ਮੈਨੂੰ ਹੁਣ ਕਿੰਨਾ ਬੋਲ ਕੇ
ਆਹ ਸੁਣ ਲੈ,
ਕੌਣ ਹੈ ਇਹ?
ਗਿਆ ਘਰੇ।
ਗਲਤੀ ਜੀ।
ਉਹ ਤਾਂ ਕਿੱਦੇ ਪਹਿਲਾਂ ਹੀ ਦੋ ਤਿੰਨ ਦਿਨ ਪਹਿਲਾਂ ਪਤਾ ਸ਼ੱਕ ਹੋ ਗਿਆ ਉਹਨੂੰ।
ਗਲਤੀ ਹੋ ਗਈ? ਇਹ ਕਿਹੜੀ ਗਲਤੀ ਹੈ? ਇਹ ਕਿਹੜੀ ਗਲਤੀ ਹੈ ਆਪਣੀ ਗੁਰਪ੍ਰੀਤ?
ਸੁਣਾਇਆ ਮੈਂ ਤਾਂ ਕਿਹਾ।
ਹੋਰ ਛੰਡੋ ਜੀ ਇੱਕ ਦੇ।
ਤੈਨੂੰ ਸ਼ਰਮ ਤੈਨੂੰ ਸ਼ਰਮ ਮਾੜੀ ਮੋਟੀ ਆਈ ਨਹੀਂ? ਉਹ ਤੈਨੂੰ ਘਰੇ ਸੱਦ ਸੱਦ ਕੇ ਇੱਥੇ ਟੇਬਲ ਲਾ ਲਾ ਤੈਨੂੰ ਸ਼ਰਾਬਾਂ ਪਿਆਉਂਦਾ ਹਰਾਮਜ਼ਾਦਿਆ ਉਹ।
ਮੇਰਾ ਤਾਂ ਜੀ ਕਰਦਾ ਬੇਇੱਜ਼ਤੀ ਕੱਢ ਦਈ ਇਹਦੇ ਪੱਕੀ।
ਇਹ ਮਰਿਆ ਵਰਗੇ ਹੁੰਦੇ ਪਹਿਲੇ, ਜਿਹਦੀ ਜ਼ਮੀਰ ਮਰ ਗਈ ਗੁਰਪ੍ਰੀਤ, ਉਹਦੇ ਪੱਲੇ ਕੀ ਹੈ?
ਨਸ਼ੇ ਪੱਤੇ ਤਾਂ ਕਰਦਾ, ਕੀ ਤੈਨੂੰ
ਭੈਣੇ ਹੈ
ਜਵਾਕ ਰੋਲ ਤੇ ਜੀ,
ਖਵਾ ਦਿੰਦਾ?
ਨੂੰ ਪੁੱਛ, ਹੈ ਨੂੰ ਪੁੱਛ ਆ ਜਿਹੜੀ ਤੁਹਾਡੀ ਤੋਰੀ ਆ ਇਹਦੇ ਮਗਰ ਲਾ ਕੇ ਮੁੰਡੇ ਦੇ।
ਜਵਾਕ ਰੋਲ ਤੇ ਹੀ ਇਹਨੇ ਜਵਾਕ।
ਸਾਡੇ ਤਾਂ ਦਾਦੇ ਪੜਦਾਦਿਆਂ ਨੇ ਪੰਚਾਇਤ ਨਹੀਂ ਸੀ ਵੇਖੀ, ਜਿਹੜਾ ਅੱਜ ਅਸੀਂ ਪੰਚਾਇਤ 'ਚ ਬਹਿ ਗਏ ਵੀਰ ਜੀ।
ਯਾਰ ਤੁਸੀਂ ਮਾੜੀ ਮੋਟੀ ਕਦੇ ਨੂੰ ਅਕਲ ਮੱਤ ਦਿੱਤੀ ਨਹੀਂ ਯਾਰ ਭਰਾ।
ਭਰਾਵਾ ਬਥੇਰਾ ਸਮਝਾਈਦਾ ਇਹਨੂੰ।
ਜਾਂਦੀ ਗੱਲ ਮੁੱਕੀ ਜੀ, ਮੈਂ ਘਰੇ ਨਹੀਂ ਰੱਖਣਾ।
ਨਹੀਂ ਗੁਰਪ੍ਰੀਤ, ਮੈਂ ਦੱਸਦਾ ਇਹਨੂੰ ਆਪਾਂ
ਨਹੀਂ ਜੀ
ਨਹੀਂ ਬ-
ਜਿਹੜੀ ਸਜ਼ਾ,
ਨਹੀਂ, ਮੈਂ ਨਹੀਂ ਘਰੇ ਰੱਖਣਾ।
ਨਹੀਂ ਬਾਈ, ਐਂ ਤਾਂ ਨਹੀਂ ਗੱਲ ਹੁੰਦੀ।
ਤੂੰ ਜਿਹੜੀ ਸਜ਼ਾ ਕਵੇਂ ਆਪਾਂ ਇਹਨੂੰ ਉਹ ਡੰਡ ਲਾ ਦਿੰਦੇ ਆ ਪੰਚਾਇਤ ਇਕੱਠੀ ਕਰਕੇ।
ਇਹਦੇ ਛਿੱਤਰੋ ਚਾਰ ਦਿਨ ਲ- ਲੱਤਾਂ ਇਹਦੇ।
ਇਹਦੇ ਛਿੱਤਰ ਮਾਰ ਕੇ ਮੇਰਾ ਹੱਲ ਨਹੀਂ ਹੋਣਾ ਬਾਈ, ਇਹਨੂੰ ਮੈਂ ਰੱਖਣਾ ਹੀ ਨਹੀਂ ਹੋਣਾ।
ਇਹਦਾ ਬੱਬਰ ਭੰਨੋ ਜਿਹਨੇ
ਲੈ ਜਾਓ ਨਾਲ, ਲੈ ਜਾਓ ਆਪਦੇ, ਲੈ ਜਾਓ
ਨਹੀਂ ਨਹੀਂ,
ਇਹਨੂੰ ਪਾਓ ਲੰਮਾ ਇਹ ਸਰਪੰਚ ਸਾਹਿਬ,
ਚਾਹੇ।
ਬੱਬਰ ਤਾਂ ਭੈਣੇ ਦੋਨਾਂ ਦਾ ਭੰਨਣ ਵਾਲਾ।
ਸਾਡੀ ਬੇਇੱਜ਼ਤੀ ਕਰਾਈ ਇਹਨੇ।
ਗੁਰਪ੍ਰੀਤ, ਬੰਦਿਆਂ ਕੋਲੋਂ ਗਲਤੀਆਂ ਹੁੰਦੀਆਂ, ਆਪਾਂ ਸਮਝਾ ਲੈਨੇ, ਕੋਈ ਗੱਲ ਨਹੀਂ ਬਿਠਾ ਕੇ।
ਹਾਂਜੀ ਸਰਪੰਚ ਸਾਹਿਬ, ਜਿਹਨੂੰ ਰੱਸੇ ਚੱਬਣ ਦੀ ਕੇਰਾਂ ਆਦਤ ਪੈ ਜੇ ਨਾ, ਕਿੱਥੇ ਛੁੱਟਦੀ ਐ। ਮੈਂ ਨਹੀਂ ਇਹਨੂੰ ਰੱਖਣਾ ਜੀ, ਮੈਂ ਕਿਵੇਂ ਕੱਟੂੰ ਜੀ ਜ਼ਿੰਦਗੀ ਸਾਰੀ, ਤੁਸੀਂ ਆਪ ਸੋਚੋ। ਆਹ ਚੀਜ਼ਾਂ ਸੁਣ ਕੇ ਹੁਣ ਮੈਂ ਕਿ ਕੱਟ ਲੂੰ ਜੀ ਜ਼ਿੰਦਗੀ?
ਬੱਚੇ ਯਾਰ, ਯਾਰ ਭੋਰਾ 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 ਜਵਾਕ ਹੈ ਤੇਰੇ ਯਾਰ।
ਇਹਦੇ ਨਾਲ ਹੀ ਤੋਰ ਦਿਓ ਜੀ, ਇਹਦੇ ਨਾਲ ਹੀ ਤੋਰ ਦਿਓ। ਨਾ ਨਾ, ਇਹਦੇ ਨਾਲ ਹੀ ਤੋਰ ਦਿਓ, ਜਵਾਕ ਮੈਂ ਪਾਲ ਲੂੰਗਾ।
ਨਹੀਂ, ਮੇਰਾ ਤਾਂ ਆਪਦਾ ਜੀ ਨਹੀਂ ਕਰਦਾ ਵੀ ਕਿਸੇ ਵੀ ਇਨਸਾਨ ਨਾਲ ਬੀਤਿਆ ਹੈ ਤੇਰੇ ਵਾਲੀ ਤਾਂ ਬੰਦਾ ਕਿਵੇਂ ਰੱਖ ਕੇ ਖੁਸ਼ ਹੋਊਗਾ।
ਮੈਂ ਤਾਂ ਜੀ ਇੰਨਾ ਧੰਨਵਾਦੀ ਹਾਂ ਤੁਹਾਡਾ, ਜੇ ਕਿਤੇ ਤੁਸੀਂ ਇਹਦੇ ਨਾਲ ਤੋਰ ਦੋ ਨਾ, ਮੇਰਾ ਬੇੜਾ ਪਾਰ ਹੋ ਜੂ, ਨਹੀਂ ਮੈਂ ਮੈਂ ਮਰ ਜੂੰਗਾ ਜੀ, ਮੈਂ ਫਾਹਾ ਫੂਹਾ ਲੈ ਜੂੰਗਾ।
ਨਹੀਂ ਅਸੀਂ ਤਾਂ ਆ ਲੈ ਜਾ ਹੁਣ ਇਹਨੂੰ ਆ ਸਾਹਮਣੇ ਇੱਥੇ ਹਿੱਕ ਤੇ ਮੂੰਗ ਦਲੀ ਜੇ ਇੱਥੇ ਵਸੀ ਜਾਏ ਸਾਹਮਣੇ ਰੱਖ ਲਈ ਹੁਣ ਤੂੰ। ਤੈਨੂੰ ਮੈਂ ਕਦੇ ਦਿਹਾੜੀ ਮਹੀਨੇ ਦੇ ਵਿੱਚੋਂ ਮਸਾਂ ਚਾਰ ਦਿਨ ਦਿਹਾੜੀ ਗਏ ਨੂੰ ਵੇਹਣਾ ਤੈਨੂੰ ਮੈਂ, ਤੂੰ ਚਾਰ ਦਿਨ ਕੰਮ ਤੇ ਗਿਆ ਹੋਵੇ ਤਾਂ ਗਿਆ ਹੋਵੇ, ਨਹੀਂ ਇੱਥੇ ਪਹਿਲ ਪਹਿਲਾਂ ਪਾਈ ਜਾਂਦਾ ਇਹੋ ਜਿਹੇ ਪਾ ਪਾ ਕੇ ਨਾ ਆਹ ਪਸ਼ਮੀਨੇ ਤੋਂ ਇੱਥੇ ਹੀ ਫੇਰੀਆਂ ਪਾਈ ਜਾਂਦਾ ਉਹਨਾਂ ਗਲੀ ਦੇ ਵਿੱਚ। ਮੈਂ ਸੋਚਦਾ ਵੀ ਚੱਲਦਾ ਕਿੱਥੋਂ ਹੈ। ਦੇਖ ਲਓ ਇੱਕ ਵਾਰੀ ਬਹਿ ਕੇ ਗੱਲਬਾਤ ਕਰ ਲਈਏ
ਨਾ ਜੀ ਨਾ, ਰੱਜੇ ਤੇ ਜੀ।
ਚੱਲ ਕੋਈ ਨਾ, ਇੱਕ ਵਾਰੀ ਤਾਂ ਮੌਕਾ ਦੇਣਾ ਚਾਹੀਦਾ।
ਥੋੜਾ ਜਿਹਾ ਵਿੱਕੀ ਥੋੜਾ।
ਨਾ
ਇੱਕ ਮਿੰਟ
ਚੱਲ ਕੋਈ ਨਹੀਂ
ਭੈਣੇ, ਦੇ ਦੇ
ਇੱਕ ਮਿੰਟ
ਬਾਈ,
ਮੌਕੇ ਪਹਿਲਾਂ ਭੈਣੇ, ਦੇ ਦੇ ਮੌਕੇ।
ਇੱਕ ਮਿੰਟ ਕੁੜੀਏ, ਤੈਨੂੰ ਮਾੜੀ ਮੋਟੀ ਸ਼ਰਮ ਨਹੀਂ ਆਈ?
ਗੱਲ
ਆ ਭਰਾ ਤੇਰਾ ਆਪਦੀ ਮਿਹਨਤ ਮਜ਼ਦੂਰੀ ਛੱਡ ਕੇ ਭੱਜ ਕੇ ਆ ਬੈਠੀ ਭਰਜਾਈ,
ਸਹੀ ਗੱਲ, ਲੀੜੇ ਵੀ ਨਹੀਂ ਚੱਜ ਦੇ ਪਾਏ, ਨਹਾਤੇ ਧੋਤੇ ਨਹੀਂ, ਉਵੇਂ ਭਜਾਇਆ।
ਕੀ ਵੇਖਿਆ ਉਹਦੇ ਚ ਜੁੱਤੀਆਂ ਗੰਢਣੇ ਚ ਤੂੰ ਹੈਂ? ਚੱਜ
ਪਤਾ ਹੀ ਨਹੀਂ ਦੱਸ। ਉਹ ਬਸ ਉਹੀ ਗੱਲ ਕਹਿੰਦੇ ਵੀ ਆ ਗਿਆ ਨਾ ਦਿਲ ਤੇ ਪਤਾ ਨਹੀਂ ਕਾਲੇ ਕੁੱਤੇ ਤੇ ਆ ਜਾਂਦਾ, ਉਹ ਹਿਸਾਬ ਕਰੀ ਬੈਠੀ ਆ। ਤੂੰ ਤੈਨੂੰ ਜਮਾਂ ਹੀ ਸ਼ਰਮ ਨਹੀਂ,
ਉਹੀ ਤਾਂ ਗੱਲ ਆ, ਕੀ ਤੈਨੂੰ ਖਵਾ ਦੂਗਾ, ਕੀ ਤੈਨੂੰ ਰਜਾ ਦੂਗਾ ਉਹ?
ਗਲਤੀ ਹੋ ਗਈ ਜੀ ਚਾਚਾ ਜੀ।
ਤੈਨੂੰ ਭੋਰਾ ਸ਼ਰਮ ਨਹੀਂ ਆਈ ਕਰਨ ਲੱਗੇ ਨੂੰ?
ਚੱਲ ਗੁਰਪ੍ਰੀਤ ਤੂੰ ਸਮਝ, ਜੇ ਇਹਨਾਂ ਨੇ ਗਲਤੀ ਕੀਤੀ ਨਾ ਕੇਰਾਂ ਤੂੰ।
ਮੈਂ ਤਾਂ ਜੀ, ਮੇਰਾ ਤਾਂ ਨੌਕਰੀ ਕਰਨ ਨੂੰ ਵੀ ਜੀ ਨਹੀਂ ਕਰਦਾ ਜੀ ਹੁਣ, ਮੇਰਾ ਤਾਂ ਜੀ ਕਰਦਾ ਵੀ ਮਰ ਜਾ।
ਉਹ ਨਹੀਂ ਮਰ ਜਾ ਫਿਰ, ਫਿਰ ਇਹਨੂੰ ਖੁੱਲ ਹੋ ਜਾਣੀ ਹੈ।
ਚੱਲ ਚੱਲ
ਖੁੱਲ ਖੁੱਲ ਕਰਦਾ ਜੀ, ਮੈਂ ਤੋਰਦਾ ਜੀ, ਇਸੇ ਨਾਲ ਹੀ ਤੋਰੂਗਾ, ਮੈਂ ਨਹੀਂ ਰੱਖਣੀ।
ਇਹਨਾਂ ਨੂੰ ਪੁੱਛ ਲੈ ਵੀ ਮੈਂ ਤਾਂ ਜਿਵੇਂ ਜਿਵੇਂ ਕਹੋ ਮੈਂ ਤਾਂ ਕੋਈ ਗੱਲ।
ਨਹੀਂ ਨਹੀਂ ਨਹੀਂ, ਮੈਂ ਰੱਖਣੀ ਕੋਈ ਨਹੀਂ।
ਅਸੀਂ ਤਾਂ ਹੁਣ ਜਦੋਂ ਇਹਨਾਂ ਦਾ ਇੰਨਾ ਨਿਭਾ ਹੋਊਗਾ ਤੇ ਅਸੀਂ ਕੀ ਕਹਿ ਸਕਦੇ ਹਾਂ?
ਤੁਸੀਂ ਲੈ ਜਾਓ ਫਿਰ ਨਾਲ ਭੈਣ ਜੀ, ਤੁਸੀਂ ਲੈ ਜਾਓ।
ਲੈ ਜਾਓ ਨਾਲ ਲੈ ਜਾਓ।
ਤੁਸੀਂ ਐਂ ਕਰੋ ਬਾਈ ਭੈਣ ਜੀ, ਕੋਈ ਨਾ ਪਾਸਾ ਥੱਲੇ ਜਾਂਦਾ ਹੁੰਦਾ, ਇਹਨੂੰ ਮਹੀਨਾ ਦੋ ਮਹੀਨੇ ਲੈ ਜਾਓ ਤੁਸੀਂ ਕੁੜੀ ਨੂੰ ਨਾਲ।
ਹਾਂਜੀ।
ਅਸੀਂ ਨੀ ਵੇਖ ਵੀਰ ਜੀ ਲਿਜਾਂਦੇ, ਅੱਗੇ ਵੀ ਇਹਨੇ ਆਪਦੀ ਮਰਜ਼ੀ ਨਾਲ ਹੀ ਕਰਾਇਆ ਸੀਗਾ, ਠੀਕ ਆ? ਅਸੀਂ ਤਾਂ ਗੰਦ ਤੋਂ ਕੀ ਕਰਾਉਣਾ ਹੈ।
ਜੇ ਤੁਸੀਂ ਨਹੀਂ ਇਹਦੇ ਗੰਦ ਤੋਂ ਕਰਾਉਣਾ ਤਾਂ ਫਿਰ ਕਰਾਉਣਾ ਮੈਂ ਵੀ ਨਹੀਂ। ਚੱਲ ਖੜਾ ਹੋ,
ਗੁਰਪ੍ਰੀਤ।
ਖੜਾ ਹੋ, ਚੱਲ ਤੂੰ ਵੀ ਖੜੀ, ਚਲੋ ਨਿਕਲੋ, ਲੈ ਜਾ ਉਹਦੀ ਪਿੱਛੇ ਨਾ ਵੇਖ, ਨਿਕਲ ਜੋ ਕਰੋ। ਨਿਬੜਿਆ ਕੰਮ ਸਰਪੰਚ ਸਾਹਿਬ, ਮੈਂ ਨਹੀਂ ਘਰੇ ਰੱਖਣਾ।
ਚੱਲ ਕੋਈ ਨਾ, ਵੇਖਣ ਦੇ ਫਿਰ ਕੀਤੀਆਂ ਦੇ ਫਲ ਪਾਊਗੀ।